ਹਾਂ ਵੀ ਸੱਜਣੋ, ਤੁਹਾਨੂੰ ਆਪਾਂ ਇੱਕ ਵੀਡੀਓ ਦਿਖਾਈ ਸੀ ਨਾ ਜਿਹੜੀ ਪਨੀਰੀ ਬੀਜੀ ਸੀ ਜਦੋਂ, ਤੇ ਹੁਣ ਆਪਾਂ ਝੋਨਾ ਲਾਉਂਦਿਆਂ ਦੀ ਮਸ਼ੀਨ ਨਾਲ ਉਹ ਤੁਹਾਨੂੰ ਮਸ਼ੀਨ ਵੀਡੀਓ ਦਿਖਾਉਣੇ ਆ ਵੀ ਝੋਨਾ ਲਾ ਰਹੀ ਆ ਮਸ਼ੀਨ। ਤੇ ਆਪਾਂ ਅੱਜ ਤੁਹਾਨੂੰ ਸਾਰੀ ਉਹਦੀ ਜਾਣਕਾਰੀ ਦਵਾਵਾਂਗੇ ਤੇ ਬਾਈ ਤੋਂ ਵੀ ਕਿੰਨਾ ਝੋਨਾ ਲਾ ਆਂਦੀ ਆ ਤੇ ਕਿੰਨਾ ਕੀ ਸਿਸਟਮ, ਕੀ ਗੱਲਬਾਤ ਆ, ਤੇ ਸਾਰਾ ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਸਾਰੀ ਆਪਾਂ ਜਾਣਕਾਰੀ ਦਵਾਵਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ।
ਮੈਂ ਲਈ ਆਹ ਦਿਖਾ ਦਿੰਦੇ ਆ। ਉਹ ਉਹਨਾਂ ਨੇ ਫੇਰ ਆ ਵੇਖ, ਉਹ ਫੇਰ ਲੱਗ ਗਏ ਉੱਥੇ ਤੇ ਉਹਨਾਂ ਨੇ ਰੱਖ ਕੇ ਤੇ ਆ ਜਾਣਾ, ਤੇ ਉਹ ਤੁਹਾਨੂੰ ਫੇਰ ਆਪਾਂ ਬਾਅਦ ਦੇ ਵਿੱਚ ਦਿਖਾਉਣੇ ਆ। ਬੱਚਾ ਬੁੱਚਾ ਹੈਗਾ ਕੋਈ?
ਬੱਚੇ ਵਾਧੂ।
ਦੋ ਬੰਦੇ ਤਿੰਨ ਹਮੀਰਗੜ੍ਹ ਤੋਂ ਆਏ ਆ।
ਬਾਈ ਜੀ ਮੇਰੇ ਵਾਂਗੂ ਹਮੀਰਗੜ੍ਹ ਤੋਂ ਆਏ ਆ ਵੇਖਣ ਮਸ਼ੀਨ ਨੂੰ ਚੱਲਦੀ
ਛੋਟਾ ਹੈ ਇਹ, ਫਿਰ ਕੰਮ ਦਾ ਨਹੀਂ।
ਆ ਦੋਸਤੋ, ਜਿਹੜੀ ਗੱਲ ਨਾ ਆਹ ਆਪਾਂ ਤੁਹਾਨੂੰ ਦਿਖਾ ਰਹੇ ਆ ਮਸ਼ੀਨ ਵਾਲੀ, ਜਿਹੜੀ ਉਹਦੇ ਆਪਾਂ ਫੱਕ ਸਿੱਟਦੇ ਸੀ, ਆਹ ਬਾਈਆਂ ਦੀ ਫੱਕ ਤਿਆਰ ਹੋ ਗਈ ਆ।
ਤੇ ਗਾਂ।
ਇਹ ਕਾਗਜ਼ ਦੇ ਉੱਤੇ ਨਾ ਬਣੀ ਵੀ ਆ ਤੇ ਮੈਟ ਵਾਂਗੂ ਬਣ ਜਾਂਦੀ ਆ ਇਹ, ਤੇ ਮੈਟ ਵਾਂਗੂ ਉਦੋਂ ਬਾਅਦ ਇਹ ਬਾਈ ਕੱਟ ਕੱਟ ਕੇ ਇੱਥੇ ਰੱਖੀ ਜਾਂਦਾ ਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ।
ਹਾਂ
ਤੇ ਸਾਰਾ ਆਵੇ ਆ ਆ ਇੱਕ ਭੌਣਾ ਜਾ ਤੇ ਆਹ ਮੈਟ ਇਹਨਾਂ ਨੇ ਤਿਆਰ ਕਰਤਾ।
ਹਾਂ, ਬਸ ਐਂ ਕਰ ਕਰ ਰੱਖ ਦਿੰਨੇ ਆ, ਪਾਸੇ ਕੱਢਤਾ।
ਆਹ ਵੇਖੋ, ਠੀਕ ਹੈ,
ਹਾਂ, ਬਸ ਫਿਰ ਉਹ ਚੱਕ ਕੇ ਲਾਏ ਨੇ ਉੱਥੇ, ਹੌਲੀ ਹੌਲੀ ਲਾਈ ਜਾਂਦੇ ਆ ਕੰਮ।
ਠੀਕ ਹੈ। ਆਹ ਭੌਣਾ ਜਾਵੇ ਵੇਖੋ, ਤੇ ਇਹ ਬਾਈ ਸਿੱਧਾ ਲੰਮਾ ਕਰ ਲਈ ਤੇਰਾ।
ਹਾਂ ਹਾਂ, ਬਸ ਐਂ ਇਸ ਤਰ੍ਹਾਂ ਬਣ ਜਾਂਦੀ ਹੈ।
ਆਹ ਵੇਖੋ ਆ ਦੋਸਤੋ, ਆ ਜਿਵੇਂ ਆ ਮੈਟ ਨਾ, ਆ ਮੈਟ ਵਾਂਗੂ ਮੈਟ ਕੱਟਿਆ ਗਿਆ ਤੇ ਘਰ ਦੇ ਇਕੱਠਾ ਬਾਈ। ਤੇ ਬਾਈ ਇਹ ਇਹ ਕੰਮ ਤਾਂ ਹੁਣ ਉਦੋਂ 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 ਥੋੜਾ ਜਿਹਾ ਦਿਨ ਅਖਿਆਈ ਜੀ, ਸੋਨੂੰ ਤਾਂ ਖੈਰ ਲੱਗਦੀ ਨਹੀਂ ਹੋਣੀ ਇਹ।
ਪਹਿਲੇ ਸਾਲ ਬਾਈ ਸਾਨੂੰ ਬਹੁਤ ਔਖਿਆਈ ਆਈ ਪਹਿਲੇ ਸਾਲ ਆ, ਹੁਣ ਤਾਂ ਮਸ਼ੀਨ ਨਹੀਂ ਬੀਜਤੀ, ਤੂੰ ਵੇਖ ਕੇ ਗਏ ਆਪਾਂ ਉਹਦੇ ਹਨਾ।
ਅੱਛਾ, ਹਾਂ, ਹੁਣ ਤਾਂ ਉਹਦੇ ਮਸ਼ੀਨ ਨਾਲ ਹੁਣ ਤਾਂ ਕੋਈ ਔਖ ਨਹੀਂ।
ਪਹਿਲਾਂ ਹਾਂ, ਪਹਿਲਾਂ ਰੇਤਾ ਰੂਤਾ ਛਾਣਾ ਤੇ ਬਹੁਤ ਜੱਬ ਖਾਨਾ ਸੀ, ਫੱਕ ਵੀ ਥੋੜੀ ਘਣੀ ਬਿਰਲੀ ਰਹਿ ਜਾਂਦੀ ਸੀ, ਨਹੀਂ ਹਿਸਾਬ ਸੀ।
ਹਾਂ ਹਾਂ
ਪਿਛਲੇ ਸਾਲ ਵੀ ਠੀਕ ਰਿਹਾ ਕੰਮ, ਐਤਕੀ ਤਾਂ ਜਮਾਂ ਹੀ ਦੁੱਖ ਟੁੱਟ ਗਿਆ, ਪੱਕਾ ਹੀ ਹੋ ਗਿਆ।
ਹਾਂ, ਐਤਕੀ ਦਾ ਜਮਾਂ ਤਜਰਬਾ ਪੱਕਾ ਹੀ ਹੋ ਗਿਆ।
ਹਾਂ
ਤੇ ਆਹ ਦੋਸਤੋ, ਆਹ ਵੇਖੋ, ਆਹ ਬਾਈ ਨੇ ਆਹ ਮੈਟ ਕੱਟਤੇ ਆ ਤੇ ਆਹ ਤੁਹਾਨੂੰ ਦਿਖਾ ਦਿੰਨੇ ਆ।
ਹਾਂ
ਆਹ ਵੇਖੋ, ਆਹ ਫੱਕ ਕਿੰਨੀ ਵਧੀਆ ਫੱਕ ਖੜੀ ਆ। ਤੇ ਆਹ ਮੈਟ ਜੇ ਬਸ ਇਹ ਇੱਕ ਬਾਈ ਇੱਕ ਕੱਟੀ ਜਾਣਾ, ਯਾਨੀ ਕਿ ਤੁਹਾਨੂੰ ਦੱਸਿਆ ਵੀ ਪੰਜ ਜਾਣੇ, ਸੀਰੇ ਨੇ ਦੱਸਿਆ ਬਾਈ ਕਹਿੰਦੇ ਪੰਜ ਜਾਣੇ ਆ ਅਸੀਂ ਤੇ ਪੰਜ ਕਿੱਲੇ ਵਾਹਣ ਲਾ ਦਿੰਨੇ ਆ।
ਹਾਂ ਬਾਈ,
ਇੱਕ ਕਿੱਲਾ ਵੇਖੋ, ਇੱਕ ਬੰਦੇ ਨੂੰ ਇੱਕ ਕਿੱਲਾ ਆਇਆ।
ਹਾਂ
ਤੇ ਦੋਸਤੋ ਗੱਲ ਇਹ ਆ ਵੀ ਜਿਹੜੇ ਵੱਧ ਵਾਹਣ ਲਾਉਣਾ ਉਹਦੇ ਵਾਸਤੇ ਬਹੁਤ ਵਧੀਆ ਸਹੂਲਤ ਬਣਾਈ ਆ ਇਹ। ਤੇ ਆਹ ਤੁਹਾਨੂੰ ਆਪਾਂ ਦਿਖਾਤਾ ਤੇ ਗਾਂ।
ਹਾਂ, ਦੂਰ ਆ ਉਹ ਕਰਕੇ ਲਿਜਾਣਾ ਕਰਕੇ ਪੰਜ ਐ।
ਹਾਂ,
ਉੱਥੇ ਪਿਛਲੇ ਖੇਤ ਆਪਣੇ ਲਾਈ ਆ, ਉੱਥੇ ਤਿੰਨ ਜਾਣੀ ਅਸੀਂ ਲਾਈ ਗਏ।
ਅੱਛਾ, ਉੱਥੇ ਤਿੰਨ, ਇੱਕ ਜਣਾ ਕੱਟੀ ਜਾਂਦਾ ਸੀਗਾ।
ਹਾਂ, ਬਸ ਮੈਂ ਵੱਢ ਵੱਢ ਕੇ ਰੱਖੀ ਗਿਆ, ਦੂਜਾ ਉਹ ਪਾ ਕੇ ਲੈ ਜਾਂਦਾ ਸੀ ਉੱਥੇ, ਫਿਰ ਮਸ਼ੀਨ 'ਚ ਪਾਈ ਜਾਂਦਾ ਸੀ।
ਹਾਂ ਠੀਕ ਆ, ਉਹ ਫਿਰ ਵਾਟ ਪੈਂਦੀ ਕਰਕੇ ਥੋੜਾ ਜਿਹਾ।
ਹਾਂ, ਵਾਟ ਪੈਂਦੀ ਕਰਕੇ ਥੋੜਾ ਜਿਹਾ ਹਾਂ।
ਹਾਂ, ਤੇ ਦੋਸਤੋ ਬਹੁਤ ਵਧੀਆ ਵੇਖੋ ਗੱਲ ਇਹ ਆ। ਤੇ ਇਹ ਬਾਈ ਕਹਿੰਦੇ ਸਬਸਿਡੀ ਆ ਗਈ ਸਾਨੂੰ ਮਸ਼ੀਨ ਤੇ, ਉਹ ਆਪਾਂ ਗਾਂਹ ਸਾਰਾ ਕੁਝ ਦੱਸਿਆ ਹੋਇਆ। ਤੇ ਆਹ ਵੇਖੋ, ਆ ਆ ਮੈਟ, ਇਹ ਆਪਾਂ ਨੂੰ ਜਿਹੜਾ ਅਸਲ ਵਿੱਚ ਜੇ ਤਰੀਕਾ ਆ ਜੇ ਨਾ ਕੰਮ ਦਾ, ਉਦੋਂ ਕੁਝ ਵੀ ਨਹੀਂ ਕੰਮ।
ਹਾਂ
ਜਿੰਨਾ ਚਿਰ ਆਪਾਂ ਨੂੰ ਤਰੀਕਾ ਨਹੀਂ ਆਉਂਦਾ ਤੇ ਉਹਨਾਂ ਚਿਰ ਆਪਾਂ ਨੂੰ ਕੰਮ ਇਹ ਔਖਾ ਲੱਗਦਾ।
ਹਾਂ,
ਜੇ ਉਹ ਤਰੀਕਾ ਆ ਗਿਆ ਫੇਰ ਨਹੀਂ ਕੋਈ ਚੱਕਰ।
ਫੇਰ ਤਾਂ ਬਾਈ ਕਹਿੰਦਾ ਕਹਿੰਦਾ ਆਹ ਵੇਖੋ ਮੈਟ ਜਿਹਨੇ ਮਿੰਟ 'ਚ ਦੀ ਕੱਟ ਕੱਟ ਕੇ ਸਿੱਟ ਤੇ, ਤੇ ਆਪਾਂ ਨੂੰ ਹੋ ਸਕਦਾ ਇਹ ਅੱਧਾ ਘੰਟਾ ਲੱਗ ਜੇ ਕੱਟਣ ਤੇ।
ਪਹਿਲਾਂ ਅਸੀਂ ਬਾਈ ਤੇ- ਤਿੰਨ ਜਣੇ ਕੱਟਦੇ ਸੀ, ਇੱਕ ਲਖੀਤਰ ਮਾਰਦਾ ਸੀ, ਇੱਕ ਆਹ ਵੜਦਾ ਸੀ, ਇੱਕ ਚੱਕ ਕੇ ਰੱਖਦਾ ਸੀ।
ਹਾਂ ਹਾਂ ਹਾਂ,
ਹੁਣ ਮੈਨੂੰ ਇਕੱਲੇ ਨੂੰ ਹੀ ਛੱਡ ਕੇ ਬਸ ਇੱਥੇ ਵੱਢੀ ਜਾਂਦਾ।
ਠੀਕ ਹੈ ਠੀਕ ਹੈ। ਇਹ ਤਜਰਬੇ ਦੀਆਂ ਗੱਲਾਂ ਦੋਸਤੋ, ਤੇ ਹੌਲੀ ਹੌਲੀ ਤਜਰਬਾ ਆ ਜਾਂਦਾ ਹੁੰਦਾ।
ਹਾਂ ਹਾਂ ਬਾਈ।
ਤੇ ਆਪਾਂ ਗਾਂਹ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਦਿਖਾਇਆਗਾ, ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਗਾਂਹ ਦੀ ਗਾਂਹ, ਤੇ ਤੁਹਾਨੂੰ ਸਾਰਾ ਦਿਖਾਵਾਂਗੇ ਐਂਡ ਤਾਈਂ, ਤੇ ਵੀਡੀਓ ਦੇ ਨਾਲ ਬਣੇ ਰਹੋ। ਆਹ ਵੇਖੋ ਸੱਜਣੋ, ਓਰਿਆਂ ਦੇ ਵਿੱਚ ਜਿਹੜਾ ਝੋਨਾ ਇਹ ਓਰਿਆਂ ਦੇ ਵਿੱਚ ਲਾ ਰਹੀ ਆ। ਜਿਵੇਂ ਆ ਵੇਖੋ, ਆਹ ਤੁਹਾਨੂੰ ਦਿਖਾ ਦਿੰਨੇ ਆ। ਆਹ ਵੀ ਜਿਵੇਂ ਓਰੇ ਆ ਨਾ, ਓਰਿਆਂ ਦੇ ਵਿੱਚ ਲੱਗਦੀ ਆ, ਤੇ ਐ ਨਹੀਂ ਵੀ ਜਾਣੀ ਕਿ ਬੂਟਾ ਪਾਸੇ ਆਸੇ, ਗਿਣਤੀ ਦੇ ਬੂਟੇ ਲਾ ਰਹੀ ਆ ਜਮਾਂ ਜਮਾਂ ਗਿਣ ਗਿਣ ਕੇ। ਤੇ ਉਹ ਜਿਹੜੀ ਫੱਕ ਬੀਜੀ ਸੀ ਆਪਾਂ, ਉਹ ਤੁਹਾਨੂੰ ਗੱਲ ਵੀ ਇਹ ਜਿਹੜਾ ਚਲੋ ਆਪਾਂ ਕਹਿ ਦਿੰਦੇ ਆ ਵੀ ਘੱਟ ਵਾਹਣ ਵਾਲਾ, ਜਿਹਨੇ ਪੰਜ ਚਾਰ ਕਿੱਲੇ ਲਾਉਣੇ ਆ, ਉਹਦਾ ਤਾਂ ਚੱਲ ਐਂ ਆ ਲਵਾਈ ਲਵੂਈ ਤੇ ਬੰਦਿਆਂ ਬੁੰਦਿਆਂ ਨਾਲ ਚੱਲ ਜਾਂਦਾ ਕੰਮ। ਜਿਹਨੇ ਹੁਣ ਬਾਈ ਚਾਲੀ ਚਾਲੀ ਕਿੱਲੇ ਲਾਉਣੇ ਆ, ਪੰਜਾਹ ਪੰਜਾਹ ਕਿੱਲੇ ਲਾਉਣੇ ਆ, ਤੇ ਉਹਦੇ ਵਾਸਤੇ ਇਹ ਬਹੁਤ ਵਧੀਆ ਜੁਗਾੜ ਜਾਣੀ ਕਿ ਬਣਾ ਕੇ ਦਿੱਤਾ। ਤਕਨੀਕ ਦੀ ਖੇਤੀ ਰਹਿ ਗਈ, ਤਕਨੀਕ ਦਾ ਯੁੱਗ ਆ ਤੇ ਤਕਨੀਕ ਤਕਨੀਕ ਦੀ ਖੇਤੀ ਆ। ਆਹ ਵੇਖੋ, ਇੱਕ ਬੰਦਾ ਹੌਲੀ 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 ਨਾਲ ਲਈ ਫਿਰਦਾ। ਆਹ ਤੁਹਾਨੂੰ ਦਿਖਾ ਰਹੇ ਆ। ਆਹ ਵੇਖੋ, ਪੱਖਾ ਲੱਗਿਆ ਵਾ ਉਹਦੇ ਉੱਤੇ। ਆਹ ਦੇਖੋ, ਆਹ ਵੇਖੋ, ਜਮਾਂ ਇੱਕ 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 ਉਹ ਚੱਕਦੀ ਆ, ਇੱਕ ਇੱਕ ਤੀਲਾ ਚੱਕਦੀ ਆ, ਇੱਕ ਇੱਕ ਤੀਲਾ ਚੱਕਦੀ। ਤੇ ਆਹ ਵੇਖੋ ਮਗਰੋਂ ਉਹ ਵੀ ਹੈਂਡਲ ਜਿਹਾ ਦਿੱਤਾ ਹੋਇਆਗਾ। ਹੋਰ ਬਾਈ ਜਗਸੀਰ,
ਠੀਕ ਹੈ ਜੀ, ਵਧੀਆ।
ਜਸਵੀਰ ਠੀਕ ਆ ਬਾਈ?
ਬਹੁਤ ਵਧੀਆ, ਬਹੁਤ ਵਧੀਆ।
ਤੇ ਮੈਂ ਆਖਿਆ ਉਹਦੇ ਫੱਕ ਵਾਲੀ ਦਾ ਦਿਖਾਤੀ ਸੀ ਵੀਡੀਓ ਆਪਾਂ, ਜਿਹੜੀ ਫੱਕ ਬੀਜੀ ਸੀ ਉਹ ਮਸ਼ੀਨ ਨਾਲ, ਮੈਂ ਕਿਹਾ ਚੱਲਦੀ ਦਿਖਾਵਾਂਗੇ।
ਹਾਂ, ਠੀਕ ਹੈ ਜੀ।
ਤੇ ਆਹ ਅਸਲ ਵਿੱਚ ਤਾਂ ਜਿਹੜਾ ਆਹ ਜਗਾੜ ਆ, ਜਿਵੇਂ ਉਰਿਆਂ 'ਚ ਲਾਉਂਦੀ ਆ ਜਾਂ ਜਿਹੜੇ ਰੇਹ ਸਿੱਟਣ ਵਾਲਾ ਬਣਿਆ ਵਾ ਜਗਾੜ, ਤੇ ਉਹ ਵੀ ਇਹਦੇ 'ਚ ਕਾਮਯਾਬ ਹੋਊ ਚੱਲਣ ਦਾ, ਹਨਾ।
ਹਾਂ, ਪੂਰਾ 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 ਨਜ਼ਾਰਾ ਇਹਦਾ।
ਪੂਰਾ ਬਾਈ।
ਤੇ ਦੋਸਤੋ ਜਿਹੜਾ ਇਹ ਨਾ ਆਵੇ ਆ ਆ ਜਿਹੜਾ ਆਹ ਆਵੇ ਐ ਆ ਟਾਇਰ ਇੱਥੋਂ ਦੀ ਲੰਘ ਜਾਂਦੇ ਆ, ਤੇ ਇਹ ਐ ਨਹੀਂ ਵੀ ਮਿੱਧੀ ਦਾ, ਇਹ ਆਟੋਮੈਟਿਕ ਹੀ ਉਵੇਂ ਹੀ ਓਰੇ ਬਣਾਉਂਦੀ ਆ। ਤੇ ਜਿਹੜੇ ਨੇ ਬੰਦੇ ਨੇ ਪੈਂਤੀ ਚਾਲੀ ਕਿੱਲੇ ਵਾਹਣ ਲਾਉਣਾ, ਪੰਜਾਹ ਸਹੂਲਤ ਇਹ ਬਣਾ ਕੇ ਦਿੱਤੀ ਆ।
ਇਹ ਬਾਈ ਡੱਕੇ ਵੀ ਜਿਵੇਂ ਇੱਕ ਲਾਉਣਾ ਇੱਕ ਲਾ ਲਾ, ਚਾਰ ਪੰਜ ਛੇ ਇਕੱਠੇ ਹੀ ਲਾ ਦਿੰਦੀ ਆ ਬੂਟਾ ਬਹੁਤ ਆ।
ਕਿਵੇਂ ਕਿਵੇਂ?
ਜਿਵੇਂ ਡੱਕੇ ਆ ਗਏ ਇਹ, ਜਿਵੇਂ ਇੱਕ ਦੋ ਲਾ ਲਾ, ਤਿੰਨ ਲਾ ਲਾ, ਚਾਰ ਲਾ ਲਾ, ਹਾਂ ਵਧਾਉਣੇ ਘਟਾਉਣੇ ਹੈਗੇ ਬਾਈ,
ਹਾਂ ਹਾਂ, ਅੱਛਾ, ਜੇ ਵਧਾਉਣਾ ਘਟਾਉਣਾ ਠੀਕ ਹੈ,
ਆਪਦੀ ਮਰਜ਼ੀ ਹੈ।
ਆਪਦੀ ਮਰਜ਼ੀ ਆ।
ਆਪਦੀ ਮਰਜ਼ੀ ਆ ਵੀ ਤਿੰਨ, ਜਾਣੀ ਕਿ ਜੇ ਫੱਕ ਦੇ ਤਿੰਨ ਬੂਟੇ ਕਰਨੇ ਆ ਤਿੰਨ ਕਰ ਲਓ, ਇੱਕ ਕਰਨਾ ਇੱਕ ਕਰ ਲਓ, ਠੀਕ ਹੈ।
ਹਾਂ ਹਾਂ, ਬਹੁਤ ਛੇਤੀ ਬੂਟਾ ਚੱਲਦਾ ਇਹ।
ਇਹ ਦੋਸਤੋ ਗੱਲ ਇਹ ਆ, ਉਸ ਤਰ੍ਹਾਂ ਸੈਟਿੰਗ ਹੋ ਜਾਂਦੀ ਆ ਇਹ ਵੀ ਜਿਹੜੇ ਹਿਸਾਬ ਨਾਲ ਆਪਾਂ ਦੋ ਬੂਝੇ ਲਾਉਣੇ ਆ, ਚਾਰ ਲਾਉਣੇ ਆ, ਤੇ ਉਸ ਹਿਸਾਬ ਨਾਲ।
ਉਦੋਂ ਨੇੜੇ ਵੀ ਕਰ ਦਿੰਦੀ ਹੈ।
ਪਹਿਲੀ ਗੱਲ ਤਾਂ ਯਾਰ ਗੱਲ ਇਹ ਆ ਵੀ ਕੰਮ ਹੀ ਇਹ ਇੱਕ ਫੱਕ ਬੀਜਣ ਦਾ, ਜਿਹੜਾ ਪਹਿਲਾਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਫੱਕ ਬੀਜਣ ਵਾਲਾ ਥੋੜੀ ਉਹ ਸਮੱਸਿਆ ਸੀਗੀ ਵੱਡੀ, ਕਿਉਂ ਰੇਤਾ ਰੂਤਾ ਉਹ ਛਾਨਣਾ ਪੈਂਦਾ ਸੀਗਾ, ਬਾਹ ਵੀ ਕਾਫੀ ਮੱਥਾ ਮਾਰਨਾ ਪੈਂਦਾ ਸੀਗਾ।
ਹੂੰ।
ਤੇ
ਆਹ ਬੂਝੇ ਤੋਂ ਬੂਝੇ ਵੀ ਨੇੜੇ ਹੋ ਜਾਂਦਾ ਬਾਈ ਇਹਦਾ,
ਅੱਛਾ, ਇਹ ਵੀ ਨੇੜੇ ਹੋ ਜਾਂਦਾ।
ਦੋ ਇੰਚ ਤੇ ਵੀ ਹੋ ਜਾਂਦਾ ਹੁਣ
ਤੇ ਹੁਣ ਇਹ ਬਾਈ ਕੈ ਇੰਚ ਤੇ ਲਾ ਰਹੇ ਆ?
ਛੇ ਇੰਚ ਤੇ।
ਛੇ ਇੰਚ ਤੇ। ਤੇ ਦੋਸਤੋ ਗੱਲ ਇਹ ਆ, ਬੂਟੇ ਤੋਂ ਬੂਟਾ ਜੇ ਨੇੜੇ ਕਰਨਾ ਉਹ ਵੀ ਹੋ ਜਾਂਦਾ ਛੇ ਇੰਚ ਤੇ ਹੁਣ ਬਾਈ ਲਾ ਰਹੇ ਆ।
ਐਸ ਲੋਟ ਨਹੀਂ ਨੇੜੇ ਹੁੰਦਾ, ਐਸ ਲੋਟ ਗਿਆਰਾਂ ਇੰਚ ਤੇ ਹੀ ਰਹਿੰਦਾ ਇਹ।
ਹੈ, ਅੱਛਾ, ਐਸ ਲੋਡ ਗਿਆਰਾਂ ਇੰਚ ਤੇ ਹੀ। ਜਿਹੜਾ ਚੜਾ ਜਿਹੜਾ ਚੜਾਈ ਆ ਉਹ ਗਿਆਰਾਂ ਇੰਚ ਤੇ ਹੀ ਆ, ਤੇ ਜਿਹੜਾ ਲੰਬਾਈ ਆ ਸਿੱਧੀ ਉਹ ਬੇਸ਼ੱਕ ਦੋ ਇੰਚ ਤੇ ਕਰ ਲਓ, ਬੇਸ਼ੱਕ ਛੇ ਇੰਚ ਤੇ ਕਰ ਲਓ।
ਹਾਂ, ਉਹ ਤਾਂ ਫਿਕਰਾਂ ਨੇ ਉੱਥੇ ਹੀ ਲਾਉਣਾ, ਲਾਈਨ 'ਚ ਹੀ ਲਾਉਣਾ। ਹਾਂ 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 ਹਾਂ, ਤਿੰਨ ਤਿੰਨ ਗੇਰ ਇਹਦੇ ਉਹ, ਦੋ ਤੇ ਚਾਰ ਤੇ ਛੇ ਤੇ ਆ।
ਅੱਛਾ, ਉਹ ਤਿੰਨ ਗੇਅਰ ਆ। ਇਹ ਦੋਸਤੋ ਗੱਲ ਇਹ ਆ ਵੀ ਤਿੰਨ ਗੇਅਰ ਆ ਉਹ ਜਿਹੜੇ ਵੀ ਜਾਣੀ ਕਿ ਛੇ ਇੰਚ ਤੇ ਵੀ ਕਰ ਸਕਦੇ ਆ, ਤਿੰਨ ਇੰਚ ਤੇ ਵੀ ਬੂਟਾ ਕਰ ਸਕਦੇ ਆ ਆਪਾਂ।
ਕਨੇਡੀ ਡਾਲਤੇ ਹੈ।
ਤੇ ਇਹ ਆਹ ਵੇਖੋ, ਇੱਕ ਜਣਾ ਮਗਰੋਂ ਹੈਂਡਲ ਜਿਹਾ ਫੜ ਲੈਂਦਾ ਤੇ ਇਹ ਵਧੀਆ ਐ ਲਈ ਫਿਰਦਾ ਆਰਾਮ ਦੇ ਨਾਲ, ਤੇ ਨਾਲੇ ਪਾਣੀ ਘੱਟ ਆ ਵਾਹਣ ਦੇ ਵਿੱਚ, ਨਾਲੇ ਪਾਣੀ ਨਾਲ ਤਕਰੀਬਨ ਨਾ ਇਧਰ ਮੱਥਿਆਂ ਤੇ ਘੱਟ ਪਾਣੀ ਰੱਖਿਆ ਹੋਇਆ।
ਪਾਣੀ ਥੋੜਾ ਜਿਹਾ ਘੱਟ ਰੱਖਣਾ।
ਤੇ ਆਹ ਵੇਖੋ, ਆਹ ਟਰੇਆਂ ਜੀਆਂ ਆ ਵੀ ਇਸ ਤਰ੍ਹਾਂ ਆਹ ਟਰੇਆਂ ਜੀਆਂ ਲਾ ਆਂਦੇ ਆ। ਉਹ ਜਿਹੜੀ ਫੱਕ ਬੀਜੀ ਸੀ, ਆਹ ਵੇਖੋ, ਇਹ ਮੈਟ ਜੇ ਕੱਟੇ ਜਾਂਦੇ ਆ, ਜਿਹੜੇ ਮੈਟ ਜੇ ਕੱਟ ਕੇ ਤੇ ਉਹਦੇ ਉੱਤੇ ਦੋਨੀ ਪਾਸੇ, ਬਸ ਆਹ ਜਿਹੜੀ ਜ਼ਰੂਰ ਮੁਸ਼ਕਲ ਆ, ਦੋਨੀ ਪਾਸੇ ਫੱਕ ਲਿਆ ਕੇ ਰੱਖ ਲਓ, ਉਧਰਲੇ ਸਿਰੇ ਤੇ ਬੰਦੇ ਖੜੇ ਹੋਣ ਦੋ।
ਨਹੀਂ ਨਹੀਂ, ਛੇ ਇਹਦੇ ਤੇ ਧਰ ਕੇ ਲੈ ਜਾਂਦੇ ਬਾਈ ਪਾੜੇ।
ਇਹ ਮੁੜ ਇਧਰੋਂ ਮੁੜੇ ਆਉਂਦੀ ਆ।
ਹਾਂ, ਛੇ ਪਾੜੇ ਉੱਤੇ ਧਰ ਲੈਂਦੇ, ਛੇ ਇੱਥੇ ਰੱਖ ਲੈਂਦੇ ਇਹਦੇ।
ਅੱਛਾ, ਛੇ ਉੱਤੇ ਧਰ ਕੇ ਛੇ ਇੱਥੇ, ਤੇ ਯਾਨੀ ਕਿ ਆਪਣਾ ਆਹ ਆਹ ਤਿੰਨ ਕਿੱਲਿਆਂ ਦੀ ਉਸਰੀ ਆ।
ਹਾਂ, ਤਿੰਨ ਕਿੱਲਿਆਂ ਦੀ ਵਾਹੀ ਜਾ। ਹਾਂ,
ਤੇ ਤਿੰਨ ਕਿੱਲਿਆਂ ਦੀ ਉਸਰੀ ਦੋਸਤੋ ਗੱਲ ਇਹ ਆ ਵੀ ਪੂਰੀ ਸਹੀ ਉੱਥੋਂ ਵਾਪਸ ਫੇਰ ਮੁੜੇ ਆਉਂਦੀ ਆ, ਇੱਕ ਦੋ ਟਰੇਆਂ ਵੱਜ ਜਾਂਦੀਆਂ। ਤੇ ਯਾਨੀ ਕਿ ਬਹੁਤ ਵਧੀਆ ਯਾਰ, ਸੌਖਾ ਤਕਰੀ ਜਿਹੜੀ ਤਕਨੀਕ ਆ, ਬਹੁਤ ਵਧੀਆ ਤਕਨੀਕ ਨਾਲ ਇਹ ਬਣਾਈ ਆ। ਪਹਿਲਾਂ ਇੱਕ ਹੋਰ ਬਣੀਆਂ ਸੀਗੀਆਂ ਕਿਸ਼ਤਕਾਂ ਜੀਆਂ, ਉਹ ਤਕਰੀਬਨ ਕਾਮਯਾਬ ਨਹੀਂ ਸੀ ਹੋਈਆਂ। ਤੇ ਆਹ ਜਿਹੜੀ ਆ, ਤੇ ਤੇਲ ਬਾਈ ਇਹ ਕਿੰਨਾ ਖਾਂਦੀ ਆ ਜਗਸੀਰ?
ਇਹ ਪੰਜ ਲੀਟਰ ਨਾਲ ਚਾਰ ਕਿੱਲੇ ਲਾ ਦਿੰਦੇ।
ਤੇ ਪੰਜ ਲੀਟਰ ਨਾਲ ਦੋਸਤੋ ਪੈਟਰੋਲ ਤੇ ਹੈ ਕਿ ਡੀਜ਼ਲ ਤੇ?
ਪੈਟਰੋਲ ਤੇ, ਪੈਟਰੋਲ
ਪੈਟਰੋਲ ਤੇ ਦੋਸਤੋ ਹੈਗੀ ਆ ਇਹ, ਤੇ ਪੰਜ ਲੀਟਰ ਨਾਲ ਚਾਰ ਕਿੱਲੇ ਲਾ ਆਂਦੀ ਆ। ਤੇ ਵੇਖੋ ਕੱਲਾ ਬੰਦਾ ਇਹਨੂੰ ਐ ਵਧੀਆ ਲਈ ਫਿਰਦਾ। ਤੇ ਆ ਤੁਹਾਨੂੰ ਪੰਜ ਪੰਜ ਕਿੱਲੇ ਲਾ ਦੇਣਾ।
ਪੰਜ ਕਿੱਲੇ, ਪੰਜ ਕਿੱਲੇ ਵਾਹਣ ਲਾ ਦੇਣਾ ਆਪਾਂ, ਇਕੱਲਾ ਹੀ ਲਾ ਦੇਣਾ ਮੈਂ।
ਤੇ ਜੇ ਵੇਖਿਆ ਜਾਵੇ ਪੰਜ ਕਿੱਲੇ ਵਾਹਣ ਤੇ ਚਾਰ ਹਜ਼ਾਰ ਰੁਪਈਆ ਲਵਾਈ ਪੰਤਾਲੀ ਸੌ ਚੱਲਦੀ ਹੈ, ਪੰਜ ਚੌਕਾ ਵੀਹ, ਵੀਹ ਹਜ਼ਾਰ ਦਾ ਕੰਮ ਇੱਕ ਬੰਦਾ ਕਰ ਦਿੰਦਾ।
ਹਾਂ, ਬਸ ਦੋ, ਉਹ ਤਾਂ ਬੰਦੇ ਚਾਰ ਲੱਗਦੇ ਆ, ਦੋ ਫੱਕ ਲਿਆਉਂਦੇ ਆ, ਦੋ ਇੱਥੇ ਨਾਲ ਆਹ ਕਰਾਈ ਜਾਂਦੇ ਆ।
ਤੇ ਠੀਕ ਹੈ, ਤੇ ਉਹ ਚਾਰ ਬੰਦੇ ਵੀ ਚਲੋ ਜੇ ਵੇਖਿਆ ਜਾਵੇ ਚਾਰ ਬੰਦੇ ਚਾਰ ਬੰਦੇ ਵੀ ਜੇ ਵੇਖਿਆ ਜਾਵੇ ਪੰਜ ਕਿੱਲੇ ਬਹੁਤ ਵੱਡੀ ਗੱਲ ਆ।
ਹਾਂ, ਅਸੀਂ ਬੰਦੇ ਬਾਹਲੇ ਆ, ਗੱਲ ਕਰ ਤਾਂ ਬਾਹਲੇ ਥਾਂ। ਹੂੰ,
ਤੇ ਇਹ ਬਾਈ ਦੀ ਨਾ ਜਗਸੀਰ ਦੀ ਬਾਈ ਜੱਗ ਭਗਤੇ ਵਾਲਾ, ਜਗਸੀਰ ਦੀ ਬਾਈ ਤੇ ਜਿਹੜਾ ਇੱਕ ਜਸਵੀਰ ਘੋੜੀਆਂ ਵਾਲਾ, ਇਹਨਾਂ ਨੇ ਦੋਨਾਂ ਘਰਾਂ ਨੇ ਸਾਂਝੀ ਲੈ ਜਾਂਦੀ ਸੀ ਇਹ।
ਇਹ ਖਰਚਾ ਵੀ ਬਸ।
ਤੇ ਇਹਨਾਂ ਨੂੰ ਚਾਰ ਬਾਈ ਕੈ ਸਾਲ ਹੋ ਗਏ ਤੁਹਾਨੂੰ ਲਾਉਂਦਿਆਂ ਨੂੰ?
ਇਹ ਲੋਕਡਾਊਨ ਚ ਲਈ ਸੀ ਆਪਾਂ, ਲੋਕਡਾਊਨ ਚ
ਹੈ ਲੋਕਡਾਊਨ 'ਚ ਦੋਸਤੋ ਗੱਲ ਇਹ, ਲੋਕਡਾਊਨ 'ਚ ਲਈ ਸੀ ਇਹ।
ਉਦੋਂ ਦੇ ਆਪਾਂ ਇਹਦੇ ਨਾਲ ਸੱਠ ਕਿੱਲੇ ਵਾਹਣ ਲਾਏ।
ਲੋਕਡਾਊਨ ਤੋਂ ਬਾਅਦ ਵੇਖ ਲਓ ਵੀਹ, ਇੱਕੀ, ਬਾਈ, ਤੇਈ ਤੇ ਚੌਵੀ, ਪੰਜ ਸਾਲ ਹੋ ਗਏ।
ਹਾਂ, ਸੱਠ ਕਿੱਲੇ ਵਾਹਣ ਲਾਏ ਆਪਾਂ ਇਹਦੇ ਨਾਲ।
ਤੇ ਪੰਜ ਸਾਲ ਹੋ ਗਏ ਇਹਨਾਂ ਨੂੰ ਇਸੇ ਦੇ ਨਾਲ ਹੀ ਉਹ ਲਾਉਂਦੇ ਆ। ਤੇ ਝਾੜ ਵੀ ਮੇਰੇ ਹਿਸਾਬ ਦੇ ਨਾਲ ਦੋ ਚਾਰ ਮਣ ਵਾਧਾ ਹੋਊ ਦੂਜੇ ਨਾਲੋਂ।
ਬਈ ਇਹਨੂੰ ਆਲੀ ਨਹੀਂ ਪੈਂਦੀ,
ਅੱਛਾ, ਅਲ ਵੀ ਬਹੁਤ ਘੱਟ ਪੈਂਦੀ ਆ।
ਕਿਉਂ ਇਹਦੇ ਚ ਹਵਾ ਚਾਰ ਚਫੇਰੇ ਨੂੰ ਇਹਦੇ ਉਰੇ ਬਣ ਜਾਂਦੇ, ਜਿੱਧਰ ਨੂੰ ਮਰਜ਼ੀ ਝਾਕ ਲਾ, ਉਰੇ ਹੀ ਆ।
ਚਾਰ ਚਫੇਰੇ ਨੂੰ ਓਰੇ ਬਣ, ਸਹੀ ਗੱਲ, ਹਵਾ ਪੈਂਦੀ ਹੈਗੀ।
ਹਾਂ
ਦੂਜਾ ਆਪਣਾ ਬੂਟਾ ਨੇੜੇ ਨੂੜੇ ਫੇਰ ਲੱਗ ਜਾਂਦਾ ਹਨਾ, ਕਈ ਦਾ ਸਣ ਬਣਾ ਦਿੰਦੇ ਆ, ਕਈ ਵਿਰਲਾ ਲੱਗ ਜਾਂਦਾ। ਤੇ ਕੋਈ ਡੱਕਾ ਡੁੱਕਾ ਮੱਚਣ ਦੀ ਸਮੱਸਿਆ?
ਹਾਂ, ਇਹ ਦੂਰੀ ਇੱਕ ਹੀ ਰਹੇ। ਨਹੀਂ ਨਹੀਂ, ਕੋਈ ਹੁਣ ਅਸੀਂ ਤਾਂ ਪਹਿਲਾਂ ਰੇਹ ਪਾ ਦਿੰਦੇ ਆ ਇਹਦੇ ਚ, ਰੇਹ ਦੇ ਵਿੱਚ ਦੋ ਬੋਰੀਆਂ ਬੀਜੀਆਂ ਹੋਈਆਂ ਥੱਲੇ, ਡੱਕਾ ਮੱਚਣ ਦੀ ਨੌਬਤ ਹੀ ਨਹੀਂ ਆਉਂਦੀ, ਨਾਲ ਦੀ ਨਾਲ ਹੀ ਚੱਲ ਪੈਂਦੀ।
ਅੱਛਾ, ਠੀਕ ਹੈ। ਅੱਛਾ, ਰੇਹ ਪਹਿਲਾਂ ਪਾ ਦਿੰਦੇ ਆ ਤੇ ਬਾਅਦ ਦੇ ਉੱਤੋਂ।
ਹਾਂ, ਰੇਹ ਦਾ ਅਸੀਂ ਕੱਦੂ ਜੀ ਇੱਥੇ ਬੀਜ ਕੇ ਫੇਰ ਕੱਦੂ ਕਰਦੇ ਹਾਂ
ਦੋਸਤੋ ਗੱਲ ਇਹ ਆ ਵੀ ਰੇਹ ਪਹਿਲਾਂ ਸਿੱਟ ਦਿੰਦੇ ਆ ਤੇ ਕੋਈ ਇਹ ਕਹਿੰਦੇ ਵੀ ਅੱਜ ਤੱਕ ਕੋਈ ਡੱਕਾ ਨਹੀਂ ਮੱਚਿਆ, ਵਧੀਆ ਨੌਤ, ਜਾਣੀ ਕਿ ਝੋਨਾ ਦੋ ਮਣ ਵੱਧ ਨਿਕਲਦਾ, ਹਵਾ ਪੈਂਦੀ ਆ, ਅਲ ਬਹੁਤ ਘੱਟ ਪੈਂਦੀ ਆ।
ਇਸ ਤੋਂ ਬਾਅਦ ਅਸੀਂ ਰੇਹ ਪਾਉਣੀ ਆ ਜਿਹੜੀ, ਇਸ ਤੋਂ ਬਾਅਦ ਰੇਹ ਪਾਉਣੀ ਆ ਜਿਹੜੀ ਡੱਗੀ ਚ ਖੋਰ ਦੇਣੀ ਆ ਉਹ।
ਹਾਂਜੀ, ਅੱਛਾ,
ਘੰਟੇ 'ਚ ਇੱਕ ਬੋਰੀ ਖੁਰ ਜਾਂਦੀ ਹੈ, ਇੱਕ ਕਿੱਲੇ 'ਚ ਇੱਕ ਬੋਰੀ ਫੇਰ ਪੈ ਜਾਂਦੀ ਹੈ।
ਠੀਕ ਹੈ, ਫਿਰ ਤਾਂ ਬਹੁਤ ਸੌਖਾ ਕੰਮ ਹੋਇਆ ਵਾ।
ਝਲੂੰਗਾ ਚੱਕ ਕੇ ਰੇ। ਹਾਂ ਹਾਂ,
ਇੱਕ ਐਂ ਆ ਵੀ ਆਹ ਥੋੜੀ ਜਿਹੀ ਮਿਹਨਤ ਆਪ ਨੂੰ ਕਰਨੀ ਪੈਂਦੀ ਆ ਜਿਹੜੀ ਫੱਕ ਵਾਲੀ।
ਇਹ ਤਾਂ ਨਹੀਂ, ਬ- ਬੰਦਾ ਇੱਕ ਰੱਖਿਆ ਵਾ ਨਾਲ, ਉਹ ਵੀ ਚਲਾ ਲੈਂਦਾ ਗੁੰਮਤੀ ਤੋਂ ਬਹੁਤ ਚਲਾ।
ਠੀਕ ਹੈ, ਠੀਕ ਹੈ। ਤੇ ਇਹ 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 ਊਂ ਚਲਾਉਣੀ ਸੌਖੀ ਗਈ ਆ?
ਬਸ ਜਿਹਨੂੰ ਭੇਤ ਆ ਗਿਆ ਉਹਨੂੰ ਤਾਂ ਸੌਖੀ ਹੈ, ਮੈਨੂੰ ਕੋਈ ਦਿੱਕਤ ਨਹੀਂ ਇਹਦੇ 'ਚ।
ਅੱਛਾ, ਮੇਨ ਡਰਾਈਵਰ ਤੂੰ ਹੀ ਹੈ ਇਹਦਾ।
ਹਾਂ ਹਾਂ, ਮੈਂ ਤਾਂ
ਤੇ ਦੋਸਤੋ ਗੱਲ ਇਹ ਆ ਥੋੜੀ ਜੀ, ਉਹ ਜਿਵੇਂ ਕਹਿੰਦੇ ਹੁੰਦੇ ਨਾ ਇੱਕ ਰਕਸ਼ਾ ਚਲਾਉਣ ਵਾਲੀ ਗੱਲ ਹੁੰਦੀ, ਉਹ ਥੋੜਾ ਜਿਹਾ ਇੱਕ ਆਪਦੇ ਪਾਸੇ ਨੂੰ ਖਿੱਚਦਾ ਹੁੰਦਾ, ਤੇ ਉਹ ਗੱਲ ਆ ਗਈ ਮਾੜਾ ਜਿਹਾ ਇਹ ਆਪਦਾ ਨਾ ਉਸ ਹਿਸਾਬ ਨਾਲ ਬੈਲੈਂਸ ਜਿਹਾ ਬਣਾਉਣਾ ਪੈਂਦਾਗਾ। ਤੇ ਆਪਾਂ ਚਲਾ ਕੇ ਵੀ ਦਿਖਾਵਾਂਗੇ ਤੁਹਾਨੂੰ।
ਇੱਕ ਊਂ ਥੋੜੀ ਜਿਹੀ ਐ ਔਖੀ ਹੈ ਖਿੱਚਣੀ, ਆਹ ਛਤਰੀ ਲੱਗੀ ਕਰਕੇ ਇਹਦੀਆਂ ਪਾਈਪਾਂ ਨੂੰ ਹੱਥ ਤਾਂ ਪਾ ਲੈਂਦੇ ਆ, ਸੌਖਾ ਕੰਮ।
ਹਾਂ, ਤੇ ਆਹ ਵੇਖੋ, ਆਹ ਪੱਖੀ ਪੁੱਖੀ ਲਾਈ ਵੀ ਆ, ਆਹ ਤੁਹਾਨੂੰ ਦਿਖਾ ਦਿੰਨੇ ਆ। ਆਹ ਵੇਖੋ, ਸਹੂਲਤ ਪੂਰੀ ਆ, ਪੱਖੀ ਪੁੱਖੀ ਲਾਈ ਵੀ ਆ ਪੂਰੀ।
ਸਹੂਲਤ ਪੂਰੀ ਆ ਆਪਣੀ ਤਾਂ।
ਆ ਤੁਹਾਨੂੰ ਦਿਖਾ ਦਿੰਨੇ ਆ, ਆਹ ਪੱਖਾ ਚੱਲਦਾ ਉੱਤੇ ਜਮਾਂ ਹਵਾ ਉੱਤੇ ਆ।
ਮਿਊਜ਼ਿਕ ਵੀ ਲਾਇਆ ਵਾ ਸੀ, ਉਹ ਖਰਾਬ ਹੋ ਗਿਆ।
ਅੱਛਾ, ਤੇ ਆਹ ਦੇਖੋ, ਆਹ ਵੇ ਆ ਜਿਹੜੀ ਆਹ ਲਾਈ ਜਾਂਦੀ ਆ, ਆਹ ਨਾਲ ਓਰਾ ਜਿੱਥੇ ਇਹ ਦੁਬਾਰੇ ਆਉਣੀ ਆ। ਆਹ ਬਾਈ ਓਰਾ ਬਣਾਉਂਦੀ ਆ ਜਿੱਥੇ।
ਆਹ ਨਿਸ਼ਾਨੀ ਹੈ ਇਹਦੀ, ਆਹ ਇਹਦੀ ਸਿੱਧੀ ਕਰ ਲੈਣਾ ਇਹ।
ਅੱਛਾ ਅੱਛਾ, ਇਹ ਨਿਸ਼ਾਨੀ ਤੇ ਆਉਣੀ ਆ।
ਹਾਂ,
ਤੇ ਇਹ ਦੋਸਤੋ ਆਹ ਨਿਸ਼ਾਨੀ ਤੇ ਇਹ ਆਉਣੀ ਆ। ਆਹ ਵੇਖੋ,
ਫਿਰ ਲਾਈਨ ਦੀ ਸਿੱਧੀ ਬਣ ਜਾਂਦੀ ਹੈ।
ਆਹ ਵੇਖੋ, ਤੁਹਾਨੂੰ ਦਿਖਾ ਦਿੰਦੇ ਆ ਕਿੰਨਾ ਵਧੀਆ ਹੈ। ਗਿਣਤੀ ਦੇ ਬੂਟੇ ਜਿਵੇਂ ਜਮਾਂ ਐ ਇੰਚੀ ਇੰਚੀ ਟੇਪ ਨਾਲ ਲਾਏ ਹੁੰਦੇ ਆ ਨਾ, ਐ ਲਾਉਂਦੀ ਆ। ਤੇ ਨਾਲੇ ਪੂਰਾ ਸਰੀਰ ਬਣਦਾ ਰਹਿੰਦਾ ਉਹਦੇ, ਆਖਣ ਨੂੰ ਜਿੰਮ ਜਾਣ ਦੀ ਲੋੜ ਨਹੀਂ ਹੈ,
ਹਾਂ, ਜਿੰਮ ਜਿਹੜੇ ਜਾਂਦੇ ਆ ਇੱਥੇ ਜਿੰਮ ਲਾਉਣ।
ਇੱਥੇ ਜਿੰਮ ਲਾਉਣ ਤੇ ਨਾਲੇ ਕੰਮ ਦਾ ਕੰਮ। ਤੇ ਉਹ ਵੇ ਮੂਹਰੇ ਭਾਰ ਧਰਿਆ ਵਾ, ਮਗਰ ਕਿਉਂ ਫੱਕ ਫੁੱਕ ਧਰਨੀ ਪੈ ਜਾਂਦੀ ਆ। ਤੇ ਆਹ ਵੇਖੋ ਚੱਲਦਾ ਜਗਾੜ, ਬਹੁਤ ਵਧੀਆ ਯਾਰ, ਆਹ ਤਾਂ ਬਹੁਤ ਵਧੀਆ ਸਹੂਲਤ ਬਣਾਈ ਆ ਕਿਸੇ ਨੇ।
ਪੂਰੀ ਪੂਰੀ ਨਜ਼ਾਰਾ ਲਿਆਂਦਾ ਪਿਆ ਬਈ।
ਉਹ ਪਹਿਲਾਂ ਵਾਲੀ ਬਾਈ ਕਾਮਯਾਬ ਨਹੀਂ ਸੀ ਹੋਈ ਪਹਿਲਾਂ ਵਾਲੀ।
ਹਾਂ, ਉਹ ਸਹੀ ਨਹੀਂ ਲਾਉਂਦੀ ਸੀ, ਇਹ ਤਾਂ ਪੂਰਾ ਨਜ਼ਾਰਾ।
ਹਾਂ
ਇੱਕ ਜਦੋਂ ਭੇਤ ਆ ਗਿਆ ਫਿਰ ਸਹੀ ਆ ਕੰਮ,
ਹਾਂ ਹਾਂ, ਤੇ ਕੇਰਾਂ ਆਉਂਦੀ ਆ।
ਤੇਰਾਂ ਦਿੱਕਤ ਆਉਂਦੀ ਆ। ਹਾਂ, ਮੁੜ ਕੇ ਹੌਲੀ ਹੌਲੀ ਬਾਅਦ ਜਦੋਂ ਬੰਦੇ ਦਾ ਹੱਥ ਫਿਰ ਗਿਆ ਫਿਰ
ਹਾਂ,
ਮੈਂ ਤਾਂ ਇਹਨੂੰ ਰਿਪੇਅਰ ਵੀ ਸਾਰੀ ਆਪ ਹੀ ਕਰ ਲੈਂਦਾ।
ਅੱਛਾ, ਫੇਰ ਵੀ ਆਪ ਹੀ ਉਹ ਫਿਰ ਤੁਹਾਨੂੰ ਤਾਂ ਭੇਤ ਚਾਰ ਚਾਰ ਪੰਜ ਸਾਲ ਹੋ ਗਏ ਨਾ
ਹਾਂ ਹਾਂ, ਸਮਾਨ ਲਿਆਈ ਦਾ ਇਹਦਾ, ਲਿਆ ਕੇ ਰਿਪੇਅਰ ਕਰ ਦਿੰਦਾ।
ਯਾਦ। ਹਾਂ, ਆ ਦੋਸਤੋ ਆ ਵੇਖੋ ਚੱਲੀ ਜਾਂਦੀ, ਤੁਹਾਨੂੰ ਦਿਖਾਤੀ ਆ। ਤੇ ਇੱਧਰ ਤੁਹਾਨੂੰ ਇਹ ਲੱਗਿਆ ਵਾ ਝੋਨਾ ਦਿਖਾ ਦਿੰਨੇ ਆ। ਆ ਵੇਖੋ ਵਧੀਆ ਐ ਉਰਿਆਂ ਦੇ ਵਿੱਚ ਲਾ ਰਹੀ ਆ। ਤੇ ਉਹ ਜਿਹੜਾ ਬੰਦਾ ਬੈਠਾ ਉਹਨੇ ਕੱਲੀ ਬਸ ਫੱਕ ਹੀ ਪਾਉਣੀ ਆ, ਉਹ ਬੈਠਾ। ਇਹ ਦੋ ਬੰਦੇ ਫੱਕ ਵਾਲੇ ਆ। ਤੇ ਆ ਦੇਖੋ ਫੇਰ ਤੁਹਾਨੂੰ ਦਿਖਾ ਦਿੰਨੇ ਆ, ਆਵੇ ਉਰਿਆਂ ਦੇ ਵਿੱਚ ਲਾ ਰਹੀ ਆ। ਤੇ ਬੂਟੇ ਬੇਸ਼ੱਕ ਦੋ ਤਿੰਨ ਚਾਰ ਜਿੰਨੇ ਮਰਜ਼ੀ ਚਕਾ ਲਓ, ਇੱਕ ਬੂਟੇ ਤੋਂ ਲਾ ਕੇ ਚਾਰਾਂ ਬੂਟਿਆਂ ਤੱਕ ਵੀ ਲਾ ਆਉਂਦੀ ਆ। ਤੇ ਛੇ ਇੰਚੀ ਤੱਕ, ਸੱਤ ਇੰਚੀ ਤੱਕ, ਤਿੰਨ ਇੰਚੀ, ਜਿੱਥੇ ਮਰਜ਼ੀ ਕਰਕੇ ਛੱਡ ਦਿਓ, ਉੱਥੇ ਹੀ ਲਾਉਣੀ ਆ।
ਦੋਸਤੋ, ਆਹ ਜਿਹੜੀ ਫੱਕ ਆ, ਆ ਵੀ ਇਸ ਤਰ੍ਹਾਂ ਆ ਵੀ ਆ ਦਰੀ ਜੀ ਆ ਐ ਮੈਟ ਜਿਹਾ ਬਣਾ ਦਿੰਦੀ ਹੈ ਜਦੋਂ ਜਿਹੜੀ ਉਹ ਮਿੱਟੀ ਉਹ ਮਸ਼ੀਨ ਰੇਤੇ ਉੱਤੇ, ਯਾਨੀ ਕਿ ਪਹਿਲਾਂ ਰੇਤਾ ਪਾਉਣਾ ਪੈਂਦਾ, ਫਿਰ ਕਾਗਜ਼ ਪਾਉਂਦੀ ਆ, ਫਿਰ ਉੱਤੇ ਫੱਕ ਸਿੱਟਦੀ ਆ ਤੇ ਫਿਰ ਉੱਤੇ ਮਿੱਟੀ ਪਾਉਂਦੀ ਆ। ਬਸ ਇਹੀ ਔਖਾ ਸੀਗਾ ਤੇ ਇਹ ਮਸ਼ੀਨ ਨਾਲ ਹੋ ਗਿਆ ਹੁਣ, ਤੇ ਬਹੁਤ ਵਧੀਆ ਸਹੂਲਤ ਬਣੀ ਵੀ ਆ ਹੁਣ ਇਹ। ਆ ਦੋਸਤੋ, ਆਹ ਟਰੈਕਟਰ ਜਿਹੜਾ ਇਹ ਫੱਕ ਲੈ ਕੇ ਪਹੁੰਚ ਗਿਆ। ਬਸ ਆਹ ਥੋੜ੍ਹੀ ਜਿਹੀ ਸਮੱਸਿਆ ਆਉਂਦੀ ਹੈ ਜਿਹੜੀ ਜਿੰਨੀ ਇਹ ਵੈਸੇ ਊਂ ਵੀ ਆਪਾਂ ਟਰਾਲੀਆਂ ਤੇ ਫੱਕ ਲੱਦ ਕੇ ਲਿਜਾਨੇ ਹੀ ਆ, ਜੋ ਪੱਟ ਕੇ ਉਧਰ ਉਧਰ ਹੀ ਵਾਹਣਾ ਚ ਲਿਜਾਨੇ ਹੀ ਆ। ਤੇ ਆਹ ਬਸ ਮਗਰ ਪਿੰਗਾ ਜਿਹਾ ਪਾਇਆ ਵਾ ਟਰੈਕਟਰ ਤੇ, ਤੇ ਉਧਰੋਂ ਫੱਕ ਇਹ ਚੁੱਪ ਕਰਕੇ ਚੱਕ ਕੇ ਤੇ ਉਹ ਜਿਹੜੇ ਮੈਟ ਜੀ ਆ ਉਹ ਚੱਕੀ ਆਉਂਦਾ। ਤੇ ਇਧਰ ਆ ਬਾਈ ਤੁਹਾਨੂੰ ਦਿਖਾਵਾਂਗੇ ਚੱਕ ਕੇ ਲਿਆਉਂਦੇ। ਆ ਦੋਸਤੋ, ਆਹ ਵਹਿੰਗੀ ਜੀ ਬਣਾਈ ਵੀ ਆ, ਆਹ ਵੇਖੋ ਫੱਕ ਇਹ ਲਈ ਆਉਂਦੇ ਆ ਤੇ ਦੋ ਬੰਦੇ। ਤੇ ਯਾਰ ਬਹੁਤ ਵਧੀਆ ਜੇ ਤਰੀਕੇ ਨਾਲ, ਅਸਲ ਵਿੱਚ ਨਾ ਕੰਮ ਇਹ ਤਰੀਕੇ ਦੇ ਹੁੰਦੇ ਆ। ਜਦੋਂ ਇਹ ਪਹਿਲਾਂ ਤਾਂ ਲੱਗਦਾ ਔਖਾ ਹੀ, ਬਾਅਦ ਦੇ ਵਿੱਚ ਜਦੋਂ ਤਰੀਕਾ ਆ ਜਾਂਦਾ ਫੇਰ ਕੋਈ ਚੱਕਰ ਨਹੀਂ। ਉਹ ਵੇਖੋ ਆਉਂਦੀ, ਆਹ ਤੁਹਾਨੂੰ ਦਿਖਾ ਦਿੰਨੇ ਆ। ਆਹ ਵੇਖੋ, ਆ ਵੀ ਐ ਔਰਾ ਨਾ ਐ ਬਣਾਉਂਦੀ ਤੁਰੀ ਆਉਂਦੀ ਆ। ਆ ਵੀ ਉਧਰੋਂ ਵੀ ਜਾਂਦੀ ਦਿਖਾਈ ਸੀ ਤੇ ਹੁਣ ਉਧਰੋਂ ਤੁਹਾਨੂੰ ਆਉਂਦੀ ਵੀ ਦਿਖਾ ਦਿੰਨੇ ਆਪਾਂ। ਆਹ ਵੇਖੋ, ਬਹੁਤ ਵਧੀਆ ਯਾਰ, ਕਿਸੇ ਨੇ ਨਾ ਪੂਰਾ ਦਿਮਾਗ ਨਾਲ ਬਣਾਈ ਆ। ਅਸਲੀ ਬਾਈ ਬਾਹਰਲੀ ਬੂਰਲੀ ਹੋਵੇ ਨਾ ਇਹ। ਦੋਸਤੋ ਗੱਲ ਇਹ ਸਕੀਮ ਇਹ ਨਾ ਬਾਹਰਲੀ ਬੂਰਲੀ ਹੋਈ ਆ ਸਕੀਮ, ਕੋਈ ਇਹ ਜ਼ੋਰ ਨਹੀਂ ਲਵਾਉਂਦੀ, ਕੋਈ ਐ ਧੱਕਣੀ ਨਹੀਂ ਪੈਂਦੀ। ਇਹਦਾ ਇੱਕ ਸਿਰਫ ਸਿੱਧੀ ਲਾਈਨ ਸਿੱਧੀ ਰੱਖਣ ਦੀ ਖਾਤਰ ਹੀ ਮਗਰੋਂ ਫੜ ਕੇ ਰੱਖਣੀ ਪੈਂਦੀ ਆ। ਬਸ ਲਾਈਨ ਸਿੱਧੀ ਰੱਖਦੀ ਆ, ਕਿਉਂ ਆਇਆ ਪਾਣੀ 'ਚ ਫਿਰ ਤਿਲਕਦੀ ਆ ਨਹੀਂ। ਬਸ ਇਹ ਤਿਲਕਣ ਤੋਂ ਬਚਾਉਣੀ ਆ ਵੀ ਪਾਸੇ ਆਸੇ ਨੂੰ ਲਾਈਨ ਵਿੰਗੀ ਨਾ ਹੋਵੇ, ਵੀ ਉਰੇ ਸਿੱਧੇ ਰਹਿਣ। ਮਗਰੋਂ ਜਿਹੜੇ ਮੋਟਰਸਾਈਕਲਾਂ ਨੂੰ ਹੈਂਡਲ ਜੇ ਬਣਾਏ ਵੇ ਆ, ਉਹ ਸਿਰਫ ਸਿੱਧਾ ਰੱਖਣ ਦੀ ਖਾਤਰ ਹੀ ਆ, ਤੇ ਤੁਰੀ ਤਾਂ ਇਹ ਆਪ ਹੀ ਆਉਂਦੀ ਆ। ਗੇਅਰ ਆ ਇਹਦੇ, ਵੱਡਾ ਲਾ ਲਓ, ਛੋਟਾ ਲਾ ਲਓ, ਥੋੜਾ ਜਿਹਾ ਤੇਜ਼ ਤੋਰ ਲਓ, ਸਲੋ ਤੋਰ ਲਓ, ਕਿਸੇ ਕਿਸਮ ਦੀ ਦਿੱਕਤ ਹੀ ਨਹੀਂ ਯਾਰ। ਜਿਹੜਾ ਨੌਜਵਾਨ ਆ ਕੋਈ, ਉਹ ਥੋੜਾ ਜਿਹਾ ਗੇਅਰ ਵੱਡਾ ਲਾ ਲੇ, ਜੇ ਕੋਈ ਮਾੜਾ ਜਿਹਾ ਬਜ਼ੁਰਗ ਆ ਉਹ ਮਾੜਾ ਜਿਹਾ ਛੋਟੇ ਗੇਅਰ ਨਾਲ। ਤਕਰੀਬਨ ਯਾਰ ਬਹੁਤ ਵਧੀਆ। ਇਹ ਕਮੈਂਟਾਂ ਦੇ ਵਿੱਚ ਤੁਸੀਂ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਚੱਲਿਓ। ਤੇ ਗੱਲ ਇਹ ਆ ਵੀ ਆਪਾਂ ਨੂੰ ਐਂ ਦੱਸੋ ਵੀ ਕਿਵੇਂ ਲੱਗਿਆ ਤੁਹਾਨੂੰ ਇਹ ਜੁਗਾੜ। ਸਾਡੇ ਪਿੰਡ ਦੇ ਵਿੱਚ ਇੱਕ ਹੀ ਆ ਇਹ ਤਕਰੀਬਨ ਤਕਰੀਬਨ। ਤੇ ਆ ਵੇਖੋ, ਆਵੇ ਲੱਗ ਗਈ ਇੱਥੋਂ ਮੁੜ ਕੇ। ਤੇ ਆਹ ਹੁਣ ਫੱਕ ਫੇਰ ਪਹਿਲਾਂ ਰੱਖੀ ਸੀ ਤੇ ਆਹ ਹੁਣ ਫੇਰ ਰੱਖ ਲੈਣੀ ਆ ਉੱਤੇ, ਬਸ ਨਾਲ ਦੀ ਨਾਲ ਸਟਾਰਟ ਕਰਨੀ ਆ। ਤੇ ਆਹ ਫੱਕ ਫੇਰ ਉਧਰੋਂ ਸਹੀ ਆ ਗਈ। ਤੇ ਆਹ ਹਜੇ ਦੋ ਤਿੰਨ ਟਰੇਆਂ ਜੀਆਂ ਬਚੀਆਂ ਪਈਆਂ ਗਾ, ਤੇ ਆ ਉਹ ਛੋਟੇ ਛੋਟੇ ਉਹ ਪਿੰਨੇ ਜੇ ਉਹ ਫੇਰ ਰੱਖ ਲੈਣੇ ਆ।
ਤੇ ਉਧਰੋਂ ਫੇਰ ਇਹਨੇ ਵਾਪਸ ਮੁੜ ਆਉਣਾ। ਤੇ ਬਹੁਤ ਵਧੀਆ। ਅਸਲ ਵਿੱਚ ਨਾ ਕੁਛ ਕੰਮ ਤਾਂ ਇਕੱਲੇ ਇਹ ਝੋਨਾ ਲਾਉਣ ਦਾ ਨਹੀਂ, ਕੁਛ ਕੰਮ ਤਾਂ ਵੈਸੇ ਵੀ ਹੁੰਦੇ ਹੈਗੇ ਵੀ ਜਦੋਂ ਤਰੀਕੇ ਨਾਲ ਬੰਦਾ ਇੱਕ ਕੰਮ, ਉਹੀ ਗੱਲ ਵੀ ਬੰਦਾ ਔਖਾ ਹੋਈ ਜਾਂਦਾ, ਉਹੀ ਬੰਦਾ ਜੇ ਮਾੜਾ ਜਿਹਾ ਹਿਸਾਬ ਆ ਜੇ ਤਾਂ ਛੋਟਾ ਕੰਮ ਵੀ ਅਗਲਾ ਵੱਡਾ ਕੰਮ ਵੀ ਨਾ ਸੌਖੇ ਤਰੀਕੇ ਨਾਲ ਕਰ ਲੈਂਦਾ। ਉਹੀ ਗੱਲ ਇਹ ਆ ਵੀ ਇਹਨਾਂ ਨੂੰ ਹਿਸਾਬ ਜਿਹਾ ਆਇਆ ਵਾ, ਚਾਰ ਪੰਜ ਸਾਲ ਹੋ ਗਏ, ਇਹ ਕਹਿੰਦੇ ਸਾਨੂੰ ਤਾਂ ਕੋਈ ਔਖਾ ਹੀ ਨਹੀਂ ਲੱਗਦਾ, ਸਾਨੂੰ ਤਾਂ ਸਮਾਂ ਦੀ ਦੂਜਾ ਕੰਮ ਔਖਾ ਲੱਗਦਾ ਜਿਹੜਾ ਊਂ ਲਵਾਉਣਾ। ਤੇ ਯਾਰ ਬਹੁਤ ਵਧੀਆ ਜੁਗਾੜ ਬਣਿਆ ਵਾ ਇਹ।
ਬਈ ਯਾਰ ਹਫ਼ਤੇ 'ਚ ਅਸੀਂ ਤੀਹ ਕਿੱਲੇ ਲਾ ਕੇ ਵਿਹਲੇ ਹੋ ਗਏ।
ਹਫ਼ਤੇ 'ਚ। ਤੇ ਦੋਸਤੋ ਹਾਂ, ਛੇ ਪੰਜ ਤੀਹ, ਨਾਲੇ ਆਰਾਮ ਨਾਲ ਮਸਤੀ ਨਾਲ ਤੁਰੇ ਫਿਰਦੇ ਆ।
ਪੰਜ ਕਿੱਲੇ ਰੋਜ਼ ਲਾ ਦੇਣੇ। ਹਾਂ, ਜਿੰਨਾ ਜੀ ਕਰਿਆ ਲਾ ਲਿਆ, ਜਦੋਂ ਜੀ ਕਰਿਆ ਉਦੋਂ ਬਹਿ ਗਏ ਬਸ।
ਤੇ ਦੋਸਤੋ ਨਾਲੇ ਤਾਂ ਰੌਣਕ ਮੇਲਾ। ਹਾਂ, ਤੇ ਬਾਈ ਕਹਿੰਦਾ ਸੀ ਹਫ਼ਤੇ ਦੇ ਵਿੱਚ ਤੀਹ ਕਿੱਲੇ ਲਾ ਕੇ, ਬਾਈ ਕੋਲੇ ਤੀਹ ਕਿੱਲੇ ਵਾਹਣ ਹੁੰਦਾ ਝੋਨੇ ਦਾ, ਇਹ ਕਹਿੰਦੇ ਸੀ ਹਫ਼ਤੇ ਦੇ ਵਿੱਚ ਨਿਬੇੜ ਕੇ ਤੇ ਵਿਹਲੇ ਹੋ ਜਾਣੇ। ਤੇ ਆਪਾਂ ਨੂੰ ਤੀਹ, ਹਾਂ, ਤੇ ਤੀਹ ਕਿੱਲੇ ਅਸਲ ਵਿੱਚ ਤੀਹ ਕਿੱਲੇ ਜੇ ਬੰਦਿਆਂ ਤੋਂ ਲਵਾਉਣੇ ਹੋਣ ਤੇ ਹਫ਼ਤੇ ਹੀ ਊਂ ਲੱਗ ਜਾਂਦਾ, ਵੱਧ ਹੀ ਲੱਗ ਜਾਂਦੇ ਆ, ਹਫ਼ਤੇ ਤੋਂ ਦਿਨ ਵੱਧ ਹੀ ਲੱਗ ਜਾਂਦੇ ਆ, ਮਿਲਦੇ ਨਹੀਂ।
ਕੱਦੂ ਪਹਿਲਾਂ ਕਰਕੇ ਰੱਖ ਦਿੰਦੇ ਆ ਸਾਰਾ ਅਸੀਂ। ਹਾਂ ਬਈ ਬਈ ਬੰਦੇ ਕਈ ਵਾਰੀ ਮਿਲਦੇ ਹੀ ਨਹੀਂ।
ਤੇ ਬਾਕੀ ਦੋਸਤੋ ਗੱਲ ਇਹ ਆ, ਜਿਹਨੇ ਵੱਧ ਵਾਹਣ ਲਾਉਣਾ ਉਹਦੇ ਵਾਸਤੇ ਯਾਰ ਬਹੁਤ ਵਧੀਆ ਜਗ੍ਹਾ ਹੈ।
ਨਾਲੇ ਫਿਰ ਸੀਜ਼ਨ ਜਿਹਨੇ ਹਫ਼ਤੇ 'ਚ ਨਾਲੇ ਫਿਰ ਲਾਲਾ ਸਾਹਿਬ ਵੀ ਇੱਕ ਲੱਖ ਵੀਹ ਹਜ਼ਾਰ ਰੁਪਿਆ ਬਚ ਜਾਂਦਾ।
ਇੱਕ ਲੱਖ ਵੀਹ ਹਜ਼ਾਰ ਰੁਪਈਆ ਬਚ ਜਾਂਦਾ ਜਿਹੜਾ ਸਾਰਾ ਖਰਚਾ ਫਸਲ ਦਾ, ਤੇ ਜਿਹੜਾ ਤੀਹ ਕਿੱਲਿਆਂ ਦਾ ਕਹਿੰਦੇ ਹੁੰਦੇ ਆ ਖਰਚਾ ਨੇੜੇ ਕਰ ਦਿੰਦੇ ਆ, ਤੇ ਉਹ ਵੀ ਖਰਚਾ ਵੀ ਬਚਦੀ ਆ।
ਹਾਂ ਹਾਂ
ਤੇ ਪੰਜ ਲੀਟਰ ਤੇਲ ਨਾਲ ਪੰਜ ਕਿੱਲੇ ਲਾ ਦਿੰਦੀ ਆ, ਲੀਟਰ ਕਿੱਲੇ ਦਾ ਹੀ ਖਾਂਦੀ ਆ।
ਆ ਲੀਟਰ ਸਵਾ ਲੀਟਰ ਜੇ ਮਾੜਾ ਇੱਕ ਅੱਧਾ ਜ਼ਿਆਦਾ ਖਾ ਜਾਂਦੀ ਹੈ।
ਹਾਂ, ਲੀਟਰ ਸਵਾ ਲੀਟਰ ਬਸ। ਤੇ ਆਹ ਸਹੂਲਤ ਪੂਰੀ ਬਣਾਈ ਵੀ ਆ, ਤੁਹਾਨੂੰ ਅੱਗੇ ਵੀ ਦਿਖਾਤੀ, ਤੇ ਹੁਣ ਆਪਾਂ ਫੱਕ ਲਿਆਉਂਦੇ ਦਿਖਾਵਾਂਗੇ। ਤੇ ਆਹ ਫੇਰ ਲਾ ਕੇ ਬਾਈ ਨੇ ਮਾਰ ਦੇਣਾ ਹੈਂਡਲ। ਤੇ ਵੀਡੀਓ ਨੂੰ ਯਾਰ ਨਾ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਮੈਨੂੰ ਬਹੁਤ ਵਧੀਆ ਲੱਗਿਆ ਇਹ ਪੁਰਜਾ। ਤੇ ਉਹਦੇ ਤੁਹਾਨੂੰ ਅਸਲ ਵਿੱਚ ਵੀਡੀਓ ਤਾਂ ਕਰੀ ਆ ਵੀ ਉਹਦੇ ਆਪਾਂ ਫੱਕ ਵਾਲੀ ਦਿਖਾਈ ਸੀਗੀ ਵੀ ਫੱਕ ਇਸ ਤਰ੍ਹਾਂ ਬੀਜੀ ਵੀ ਆ, ਤੇ ਹੁਣ ਉਹ ਲੱਗਦਾ ਵੀ ਆਪਾਂ ਝੋਨਾ ਦਿਖਾਤਾ ਵੀ ਇਹ ਇਸ ਤਰ੍ਹਾਂ ਜਿਹੜੀ ਫੱਕ ਆ ਵੀ ਉਹ ਹੁਣ ਕੋਈ ਔਖੀ ਨਹੀਂ। ਪਹਿਲੇ ਸਾਲ ਥੋੜੇ ਜਿਹੇ ਔਖੇ ਹੋਏ ਸੀ, ਪਹਿਲੇ ਸਾਲ ਤਰੀਕਾ ਘੱਟ ਸੀ। ਤੇ ਹਾਂ, ਫੱਕ ਫੁੱਕ ਸਹੀ ਤਰੀਕੇ ਨਾਲ ਨਾ ਬਿਰਲੀ ਸੰਘਣੀ ਦਾ ਹੁੰਦਾਗਾ।
ਪਹਿਲੇ ਸਾਲ ਜਾਂ ਫੱਕ ਫੁੱਕ ਦੇ।
ਹੁਣ ਇਹਨਾਂ ਨੂੰ ਤਰੀਕਾ ਆ ਗਿਆ, ਹੁਣ ਉਸ ਹਿਸਾਬ ਨਾਲ ਉਹੋ ਜਿਹੀ ਫੱਕ ਸਿੱਟਦੇ ਆ, ਬਹੁਤ ਵਧੀਆ ਫੱਟੀ ਵਾਲੀ ਫੱਕ ਹੁੰਦੀ ਆ। ਤੇ ਆਹ ਵੇਖੋ ਤੁਸੀਂ ਝੋਨਾ ਲੱਗਿਆ ਵਾ ਵੀ ਵੇਖ ਲਓ, ਤੇ ਐ ਜਮਾਂ ਨਜ਼ਾਰੇ ਨਾਲ ਐ ਓਰਿਆਂ ਦੇ ਵਿੱਚ ਲੱਗਿਆ ਵਾ।
ਹਾਂ ਲਿਆ ਹੋਰ ਇਹਨੂੰ ਕੱਟਾਂਗੇ।
ਤੇ ਦੂਆ ਇਹ ਜਮਾਂ ਵਿਹਲੇ ਆ, ਕੋਈ ਰੇਹ ਦਾ ਨਹੀਂ, ਕੋਈ ਹੋਰ ਨਹੀਂ।
ਇਹ ਤਾਂ ਕੀ ਕਰਨੀ।
ਆਹ ਦੋਸਤੋ ਫੇਰ ਚਲਾਤੀ ਆ, ਉਹ ਵੇਖੋ ਉਹ ਲਈ ਜਾਂਦਾ, ਉਹ ਪੱਖਾ ਲੱਗਿਆ ਵਾ, ਬਸ ਉਹਨੇ ਉਹ ਹੈਂਡਲ ਬਸ ਫੜ ਕੇ ਰੱਖਣਾਗਾ। ਤੇ ਇੱਧਰ ਤੁਹਾਨੂੰ ਦਿਖਾਵਾਂਗੇ ਜਿਹੜੇ ਫੱਕ ਸਪਲਾਈ ਕਰਨ ਵਾਲੇ, ਜਿਹੜੇ ਫੱਕ ਨੂੰ ਸਪਲਾਈ ਕਰਦੇ ਆ। ਆਵੇ ਇਹ ਆਵੇ ਇਸ ਤਰ੍ਹਾਂ ਧਰੀ ਜਾਂਦੇ ਆ, ਆਵੇ ਇਸ ਤਰ੍ਹਾਂ ਫੱਕ ਆਵੇ ਆ ਟਰੈਕਟਰ ਤੇ ਉਧਰਲੇ ਖੇਤ ਬੀਜੀ ਵੀ ਆ, ਤੇ ਇਹ ਲਈ ਆਉਂਦੇ ਆ। ਤੇ ਆ ਪਿੰਨੇ ਜੇ ਬਣਾ ਬਣਾ ਕੇ ਆ ਤੁਹਾਨੂੰ ਦਿਖਾ ਦਿੰਨੇ ਆ। ਆ ਵੀ ਉੱਥੇ ਇੱਕ ਬੰਦਾ ਕੱਟੀ ਜਾਂਦਾ ਪਿੰਨੇ ਜੇ, ਤੇ ਆ ਸਾਰੇ ਪਿੰਨੇ ਜੇ ਬਣਾ ਬਣਾ ਕੇ ਤੇ ਮੈਟ ਜੇ, ਤੇ ਇਧਰ ਆ ਮਸਤਾਨੇ ਵਰਗੇ ਗਾਂ ਸਪਲਾਈ ਕਰੀ ਜਾਂਦੇ ਆ। ਆ ਦੇਖੋ
ਕਿੰਨੇ ਹੋ ਗਏ?
ਵੱਕ ਜਾਂਦੇ ਆ।
ਕਿੰਨਾ ਹੋ ਗਿਆ?
ਕਿੰਨੇ ਚੱਕ ਲਏ?
ਕਹਿ ਲੈ ਜਾਂਦੇ ਨੇ, ਦਸ ਲੈ ਕੇ ਜਾਂਦੇ ਨੇ,
ਦਸ ਬਈ।
ਤੇ ਦਸ ਧਰ ਲੈਂਦੇ ਇਹਦੇ ਵਿੱਚ ਤੇ ਮੁੜ ਕੇ ਦੋਨੇ ਪਾਸਿਓਂ। ਤੇ ਆਹ ਵੇਖੋ, ਤੁਹਾਨੂੰ ਦਿਖਾਉਣੇ ਆ। ਇਹ ਆਹ ਵੇਖ, ਆਹ ਵੇਖੋ, ਦੋਨੇ ਪਾਸੇ ਉਹ ਵਹਿੰਗੀ ਜੀ ਬਣਾਈ ਵੀ ਆ ਤੇ ਵਹਿੰਗੀ ਜੀ ਨਾਲ ਪਾ ਕੇ ਹੱਥ ਤੇ ਆਹ ਵੇਖੋ, ਉਹ ਜਾਂਦਾ ਮਸਤਾਨਾ ਮੂਹਰੇ ਲੱਗਿਆ, ਆਸਾ ਸਿੰਘ ਮਸਤਾਨਾ। ਇਹ ਮਸਤਾਨਾ ਇੰਸਟਾਗ੍ਰਾਮ ਵਾਲਾ ਉਹ ਵੇਖ ਜਾਂਦਾ। ਇਹ ਉਹ ਉੱਥੋਂ ਤੱਕ ਵੇਖਿਓ ਤੁਸੀਂ। ਤੇ ਉੱਥੇ ਇਹਨਾਂ ਨੇ ਜਦੋਂ ਨੂੰ ਉਹਨੇ ਮੁੜ ਕੇ ਗੇੜਾ ਆਉਣਾ, ਉਦੋਂ ਨੂੰ ਦੋ ਗੇੜਾਂ ਦੀ ਇਹਨਾਂ ਦੀ ਰੱਖੀ ਪਈ ਆ, ਤੇ ਉਦੋਂ ਨੂੰ ਇਹਨਾਂ ਨੇ ਸਾਰੀ ਉਹ ਧੁਰ ਤੱਕ ਢੋ ਦੇਣੀ ਆ ਤੇ ਮੁੜ ਕੇ ਇਹ ਵਿਹਲੇ। ਤੇ ਇਹ ਉਹ ਤੁਰੇ ਜਾਂਦੇ ਆ। ਤੇ ਇਹ ਯਾਰ ਮੈਨੂੰ ਜੁਗਾੜ ਤੁਸੀਂ ਵੀ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਜੁਗਾੜ। ਆਹ ਵੇਖੋ, ਇਹ ਉਹ ਰੱਖਤੀ ਉਹਨਾਂ ਨੇ ਉਹ ਵਹਿੰਗੀ ਜੀ, ਤੇ ਰੱਖ ਕੇ ਵਹਿੰਗੀ ਜੀ ਤੇ ਹੁਣ ਇਹ ਤੋਂ ਬਾਅਦ ਵਾਪਸ ਫੇਰ ਲੈ ਕੇ ਜਾਣਗੇ। ਇੱਧਰ ਆ ਬਾਈ ਨਾਲ ਦੇ ਖੇਤ ਵਾਲੇ। ਤੇ ਆਹ ਵੇਖੋ ਜਿਹੜੇ ਆਹ ਲੇਬਰ ਆ, ਇਹ ਬਈਏ ਜਿਹੜੇ ਆਪਣਾ ਪ੍ਰਵਾਸੀ ਮਜ਼ਦੂਰ ਆ, ਇਹ ਵੀ ਝੋਨਾ ਲਾਉਣ ਆਏ ਹੋਏ ਆ। ਇੱਧਰ ਕੱਦੂ ਹੋਇਆ ਪਿਆ, ਇਹ ਫੱਕ ਪੱਟੀ ਜਾਂਦੇ ਸੀ ਤੇ ਇੱਧਰ ਇਹ ਬਾਈ ਮਸ਼ੀਨ ਚਲਾਈ ਜਾਂਦੇ। ਵੇਖੋ ਇੱਧਰ ਕਿੰਨੇ ਬੰਦੇ ਆ ਤੇ ਇੱਧਰ ਇੱਕ ਬੰਦਾ, ਉਹ ਤੁਹਾਨੂੰ ਫੇਰ ਦਿਖਾ ਦਿੰਨੇ ਆ, ਉਹ ਵੀ ਲਈ ਫਿਰਦਾ। ਭਈਆ ਤੁਹਾਡੇ ਵੀ ਹੈਗੀ ਆ ਬਿਹਾਰ ਚ ਇਹ ਉਹ ਇਹਦੇ ਨਾਲ ਦੀ ਹੈਗਾ ਮਸ਼ੀਨਾਂ ਲਾਉਣ ਵਾਲੀਆਂ? ਅੱਛਾ, ਤੇ ਇਹ ਕਹਿੰਦੇ ਉਧਰ ਵੀ ਹੈਗੀ ਆ ਤੇ ਉਧਰ ਜ਼ਮੀਨ ਪੱਧਰ ਨਹੀਂ ਪੂਰੀ, ਇਧਰ ਪੱਧਰੀ ਜ਼ਮੀਨ ਕਰਕੇ ਇਹ ਕਾਮਯਾਬ ਆ। ਤੇ ਆਹ ਤੁਹਾਨੂੰ ਫੇਰ ਦਿਖਾ ਦਿੰਦੇ ਆ, ਇੱਧਰ ਚਾਹ ਪੀ ਜਾਂਦੇ ਆ। ਤੇ ਗੱਗੀ ਖਾਲਾ ਰੋਟੀ ਪਰੇ ਪੁੱਤੇ, ਘੰਟਾ ਹੋ ਗਿਆ ਰੋਟੀ ਖਾਈ ਜਾਂਦੇ ਤੈਨੂੰ।
ਹੂੰ, ਛੋਟੇ ਕਿਆ ਰਹਾ।
ਤੇ
ਆ ਖਾਈ ਜਾਂਦੇ ਆ ਬਈ। ਆ ਬੰਗਾ ਦਾ ਲਾਂਗਰੀ ਆ ਗਿਆ।
ਆ ਲਾਂਗਰੀ ਲਾਂਗਰੀ ਆ ਗਿਆ ਰੋਟੀ ਦਾ। ਵੇਖੋ ਗੱਲ ਇਹ ਆ ਦੋਸਤੋ, ਇੱਕ ਆਪਾਂ ਕਹਿ ਦਿੰਨੇ ਆ ਵੀ ਕਮਾਈਆਂ ਔਖੀਆਂ ਬਹੁਤ ਆ ਪ੍ਰਦੇਸ਼ਾਂ ਦੇ ਵਿੱਚ, ਆਪਣੇ ਬੱਚੇ ਵੀ ਬਾਹਰ ਗਏ ਵੇ ਆ। ਆਹ ਰੋਟੀ ਖਾਣ ਆਈ ਆ ਇਹਨਾਂ ਦੀ, ਸੁਬਾਹ ਵਾਲੀ ਰੋਟੀ ਆਈ ਆ। ਤੇ ਸੁਬਾਹ ਵਾਲੀ ਰੋਟੀ ਵੇਖ ਲਓ, ਆਪਾਂ ਨੌ ਵਜੇ ਦੇ ਖਾ ਕੇ ਅੱਠ ਵਜੇ ਦੇ ਵਿਹਲੇ ਹੋਏ ਵੇ ਆ ਤੇ ਆ ਹੁਣ ਸੁਬਾਹ ਵਾਲੀ ਰੋਟੀ ਹੁਣ ਆਈ ਆ। ਐ ਔਖੀਆਂ ਕਮਾਈਆਂ ਕਰਨੀਆਂ ਤੇ ਆਪਣੇ ਜਵਾਕ ਵੀ ਉੱਥੇ ਐਂ ਕਰਦੇ ਆ। ਤੇ ਯਾਰ ਗੱਲ ਇਹ ਆ, ਆਪਾਂ ਇਹਨਾਂ ਨੂੰ ਨਾ ਥੋੜਾ ਜਿਹਾ ਵੇਖੋ, ਗੱਲ ਇਹ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ ਹੁੰਦੀਆਂ, ਵਿੱਚ ਮਾੜੇ ਵੀ ਹੁੰਦੇ ਆ ਬੰਦੇ, ਪਰ ਤੇ ਸਾਰਿਆਂ ਨੂੰ ਆਪਾਂ ਇੱਕ ਰੱਸੇ ਨਾਲ ਲਪੇਟਿਆ ਕਰੀਏ। ਜਿਹੜੇ ਹਾਂ ਨਫਾ ਇੱਥੇ ਨੁਕਸਾਨ ਕਰਕੇ ਤੁਰ ਜਾਂਦੇ ਆ, ਕੋਈ ਕਤਲੋ ਗਾਰਤ ਕਰਕੇ ਤੁਰ ਜਾਂਦੇ ਆ, ਉਹਨਾਂ ਤੇ ਜ਼ਰੂਰ ਗੁੱਸਾ ਆਉਂਦਾ, ਪਰ ਜਿਹੜੇ ਮਿਹਨਤ ਕਰਨ ਵਾਲੇ ਆ ਉਹਨਾਂ ਨੂੰ ਆਪਾਂ ਸਲੂਟ ਆ ਤੇ ਉਹਨਾਂ ਦਾ ਆਪਾਂ ਸਤਿਕਾਰ ਕਰਦੇ ਆ। ਤੇ ਇਹ ਕਮਾਈਆਂ ਔਖੀਆਂ ਬਹੁਤ ਆ। ਤੇ ਆਹ ਤੁਹਾਨੂੰ ਨਾਲੇ ਦਿਖਾ ਦਿੰਨੇ ਆ ਵੀ ਇਹ ਜ਼ਿਮੀਂਦਾਰੀ ਦਾ ਕੰਮ ਆ। ਤੇ ਇਧਰੋਂ ਅੱਜ ਤੋਂ ਮੱਕੀ ਦਾ ਅਚਾਰ ਪੈਂਦਾ ਹੋਇਆ, ਮੱਕੀ ਵਾਲੀ ਮਸ਼ੀਨ ਵੀ ਤੁਹਾਨੂੰ ਚੱਲਦੀ ਦਿਖਾਵਾਂਗੇ। ਤੇ ਉਹ ਫੇਰ ਤੁਹਾਨੂੰ ਇੱਕ ਐਂਟਰੀ ਮਰਾ ਦਿੰਨੇ ਆ ਉਹਦੀ ਮਸ਼ੀਨ ਦੀ। ਉਹ ਬਾਈ ਸਿਰੇ ਤੇ ਜਾ ਵੜਿਆ ਤੇ ਇਧਰੋਂ ਉਹ ਸਿਰੇ ਤੇ ਜਾ ਵੜਿਆ ਤੇ ਇਧਰੋਂ ਆ ਆਉਂਦੇ ਆ ਫੇਰ ਵਹਿੰਗੀ ਚੱਕੀ।
ਆਹ ਵਹਿੰਗੀ ਚੱਕੀ ਆਉਂਦੇ ਆ। ਮਸਤਾਨੇ ਕਾਹ ਕਿਹੜੇ ਰਹਿ ਗਏ?
ਆ ਭਾਈ ਲਾਈ ਜਾਣੇ ਆ ਯਾਰ।
ਲਾਈ ਜਾਣੇ ਆ।
ਹਾਂ ਹਾਂ,
ਤੇ ਆਹ ਵੇਖੋ ਮਸਤਾਨਾ ਫੇਰ ਇਹ ਕਹਿੰਦਾ।
ਬਾਣ।
ਤੇ ਇਧਰੋਂ ਤੁਹਾਨੂੰ ਗੱਗੀ ਆ ਜਾ, ਉੱਠ ਖੜ।
ਆ ਗਿਆ, ਆ ਗਿਆ ਬਈ।
ਤੇ ਆ ਗੱਗੀ ਫੱਕ ਢੋਣ ਤੇ ਲੱਗਿਆ ਹੋਇਆ ਤੇ ਇਹ ਗਾਹਾਂ ਸਪਲਾਈ ਕਰਨ ਤੇ। ਤੇ ਬਸ ਇਹ ਚਾਰ ਬੰਦਿਆਂ ਦਾ ਕੰਮ ਆ ਇਹ ਅਸਲੀ। ਇਹ ਚਾਰ ਨਾ ਪੰਜ ਬੰਦੇ, ਪੰਜ ਬੰਦੇ ਆ। ਇੱਕ ਬੰਦਾ ਉੱਥੇ ਫੱਕ ਦੇ ਰੋਲ ਬਣਾ ਬਣਾ ਰੱਖੀ ਜਾਂਦਾ, ਇਹ ਗੱਗੀ ਲਈ ਆਉਂਦਾ, ਤੇ ਮੁੜ ਕੇ ਦੋ ਜਣੇ ਇਹ ਵਹਿੰਗੀ ਤੇ ਉੱਥੇ, ਤੇ ਇੱਕ ਜਣਾ ਉਹ ਮਸ਼ੀਨ ਲਈ ਫਿਰਦਾ। ਤੇ ਬਸ ਪੰਜ ਬੰਦੇ ਪੰਜ ਕਿੱਲੇ ਹੱਥ ਨੂੰ ਲਾ ਆਉਂਦੇ ਆ।
ਉਹ ਵੀ ਬਾਈ ਡਰਾਈਵਰ ਹੀ ਹੈਗਾ ਦਮ ਦਵਾਨ ਦਾ।
ਇੱਕ ਕਿੱਲੇ ਇੱਕ ਕਿੱਲੇ 'ਚ ਇੱਕ ਬੰਦਾ, ਉਹ ਵੀ ਡਰਾਈਵਰ ਆ, ਤੇ ਉਹ ਵੀ ਮਸ਼ੀਨ ਦਾ ਡਰਾਈਵਰ ਆ, ਉਹ ਚਲਾਉਣ ਵਾਲੀ ਦਾ, ਝੋਨਾ ਲਾਉਣ ਵਾਲੀ ਦਾ ਦਮ ਦਵਾ ਆਉਂਦਾ ਹੁੰਦਾ।
ਹਾਂ ਹਾਂ ਬਾਈ।
ਤੇ ਇਹ ਪਰ ਮੈਂ ਲਾਉਂਦਾ ਵੇਖਿਆ ਸੀਗਾ ਗੱਗੀ, ਤੇ ਇਹ ਵੀ ਚਲਾਈ ਫਿਰਦਾ ਹੁੰਦਾ। ਤੇ ਆਹ ਤੁਹਾਨੂੰ ਆਪਾਂ ਫੇਰ ਨਿਗਾਹ ਮਰਾ ਦਿੰਨੇ ਆ। ਤੇ
ਮੇਰਾ ਕੱਦ ਮਸਰਾ ਰਹਿ ਜਾਂਦਾ, ਛਤਰੀ ਨੂੰ ਹੱਥ ਨਹੀਂ ਪੈਂਦਾ।
ਆਹ ਦੇਖੋ, ਤੇ ਉਹ ਜਿਹੜਾ ਖੜਾ ਕਾਲੀ ਸ਼ਰਟ ਵਾਲਾ, ਆ ਵੇ ਆਹ ਖੜਾ ਜਿਹੜਾ ਰੋਟੀ ਖਾਈ ਜਾਂਦਾ, ਇਹ ਰੋਟੀਆਂ ਖਾ ਵਾਹ ਆ ਜਾਂਦਾ ਇਹ।
ਉੱਥੋਂ ਕਿਤੇ ਕਰੀ ਗਿਆ ਸੀ।
ਤੇ ਆਹ ਜਿਹੜਾ ਬੰਦਾ ਖੜਾ, ਇਹ ਆਹ ਦਿਖਾ ਦਿੰਦੇ ਆ ਤੁਹਾਨੂੰ ਕਾਲੀ ਸ਼ਰਟ ਵਾਲਾ, ਇਹ ਵੀ ਮਸ਼ੀਨ ਦਾ ਡਰਾਈਵਰ ਆ ਉਹਦਾ। ਨਾਲੇ ਤਾਂ ਇਹ ਫੱਕ ਲਿਆਉਂਦਾ ਉਧਰੋਂ ਤੇ ਨਾਲੇ ਮਸ਼ੀਨ ਦਾ ਹੈਗਾ ਡਰਾਈਵਰ। ਤੇ ਆਹ ਦੇਖੋ, ਆਹ ਉਧਰ ਨਾਲ ਝੋਨਾ ਲਾਉਣਾ ਕਿਸੇ ਨੇ, ਇਧਰ ਕਿੰਨੀ ਲੇਬਰ ਆ ਤੇ ਰੋਟੀ ਹੁਣ ਲੈ ਕੇ ਆਏ ਆ। ਵੇਖੋ ਗੱਲ ਇਹ ਕਿੰਨੀ ਔਖੀ ਕਮਾਈ ਆ ਯਾਰ। ਤੇ ਆਪਾਂ ਇਹਨਾਂ ਮਜ਼ਦੂਰਾਂ ਨੂੰ ਵੀ ਥੋੜਾ ਜਿਹਾ ਨਾ ਉਸ ਨਿਗਾਹ ਨਾਲ ਨਾ ਵੇਖਿਆ ਕਰੀਏ। ਤੇ ਆਹ ਬਾਈਆਂ ਨੇ ਫੇਰ ਬਹਿੰਗੀ ਆਪਦੀ ਲੱਦ ਲਈ ਆ। ਤੇ ਆਹ ਫੇਰ ਵੇਖਿਓ, ਇਧਰ ਮਸਤਾਨਾ ਢੋਂਦਾ, ਉਹਦੇ ਆਖਣ ਨੂੰ ਇਹ ਗੁਹਾਟੀ ਵਾਲੇ ਗੇੜੇ ਲਾਉਂਦਾ ਇਹ। ਆਹ ਵੇਖ, ਤੇ ਹਾਂ ਧੁੰਨੀ ਦਾ ਮਸਤਾਨੇ ਦੀ ਤੈਨੂੰ ਪਤਾ ਹੀ ਆ, ਫੱਕ ਤੇ ਵੀ ਹੱਥ ਨੂੰ ਸਾਰੇ ਗੇੜੇ ਲਾਉਣੇ ਆ ਕਿ ਨਹੀਂ ਮਸਤਾਨਿਆ? ਤੇ ਉਹ ਜਾਂਦੇ ਫੇਰ ਵੇਖੋ ਖਾਲ ਖਾਲ ਲੱਦੀ। ਆਹ ਤੁਹਾਨੂੰ ਫੇਰ ਦਿਖਾ ਦਿੰਨੇ ਆ। ਆਹ ਪਿੰਨੇ ਜੇ ਜਿਹੜੇ ਆ ਵੀ, ਆਹ ਪਿੰਨੇ ਜੇ ਸਾਰੇ ਇਹ ਭਰ ਭਰ ਕੇ ਲਈ ਜਾਂਦੇ ਆ। ਤੇ ਆ ਇਧਰੋਂ ਰੋਟੀ ਖਾ ਕੇ ਹਟਿਆ ਹੁਣ, ਹੁਣ ਵੇਲ ਹੋਈ ਆ ਇਹਨੂੰ ਡਰਾਈਵਰ ਨੂੰ। ਤੇ ਉਹ ਉਹਨਾਂ ਨੇ ਫੇਰ ਰੱਖਤੀ ਆ। ਤੇ ਹੁਣ ਆਪਾਂ ਵੀਡੀਓ ਕਰਦੇ ਆ ਬੰਦ। ਤੇ ਆ ਵੇਖ, ਉਹ ਫੇਰ ਲੱਗ ਗਏ ਉੱਥੇ, ਉਹਨਾਂ ਨੇ ਰੱਖ ਕੇ ਤੇ ਆ ਜਾਣਾ। ਤੇ ਉਹ ਤੁਹਾਨੂੰ ਫੇਰ ਆਪਾਂ ਬਾਅਦ ਦੇ ਵਿੱਚ ਦਿਖਾਉਣੇ ਆ। ਉਹ ਉਧਰੋਂ ਮੁੜ ਪਈ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ।